Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਉਹਨਾਂ ਵਿੱਚ ਅਸੀਂ ਰੋਜ਼ ਦੇਖ ਰਹੇ ਹਾਂ, ਪਿਛਲੇ 4-5 ਦਿਨਾਂ ਤੋਂ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਹੋ ਰਿਹਾ। ਕਈ ਥਾਵਾਂ ਦੇ ਉੱਪਰ ਜਾਨਾਂ ਦਾ ਨੁਕਸਾਨ ਵੀ ਹੋਇਆ ਔਰ ਜੋ ਉੱਥੇ ਦੇ ਇਲਾਕੇ ਦੇ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨਾਲ ਗੱਲ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਬਹੁਤ ਸਾਰੀ ਘਾਟ ਉੱਥੇ ਮੱਝਾਂ ਤੇ ਗਾਵਾਂ ਦੇ ਜਿਹੜਾ ਚਾਰਾ ਹੈ ਉਹਦੇ ਵਾਸਤੇ ਆ ਰਹੀ ਹੈ। ਤੋ ਅਸੀਂ ਆਪਣੇ ਵੱਲੋਂ ਇਲਾਕੇ ਦੀ ਸੰਗਤ ਨਾਲ ਸਲਾਹ ਕਰਕੇ ਕੱਲ੍ਹ ਅਸੀਂ ਇਹ ਉਪਰਾਲਾ ਚਾਲੂ ਕੀਤਾ ਸੀ ਔਰ ਅਸੀਂ ਆਪਣੇ ਸਾਰੇ ਉਹ ਹੜ੍ਹ ਪੀੜਤ ਇਲਾਕੇ ਦੇ ਲੋਕਾਂ ਵਾਸਤੇ ਇਸ ਸੇਵਾ ਵਿੱਚ ਹਿੱਸਾ ਪਾਉਣ ਵਾਸਤੇ, ਉਹਨਾਂ ਦੇ ਸਹਿਯੋਗ ਵਾਸਤੇ ਅਸੀਂ ਕੱਲ੍ਹ ਉਪਰਾਲਾ ਚਾਲੂ ਕੀਤਾ ਸੀ ਤੇ ਅੱਜ ਅਸੀਂ ਆਪਣੇ ਸੰਗਰੂਰ ਇਲਾਕੇ ਤੋਂ ਅਚਾਰ ਦੇ ਦੋ ਟਰੱਕ ਚਾਰੇ ਦੇ, ਜਿਹੜਾ ਮੱਕੀ ਦੇ ਨਾਲ ਬਣਦਾ ਹੈ, ਉਹਦੇ ਦੋ ਟਰੱਕ ਅਸੀਂ ਭਰ ਕੇ ਇੱਥੋਂ ਰਵਾਨਾ ਕਰ ਰਹੇ ਹਾਂ। ਔਰ ਇਹਦੇ ਨਾਲ ਨਾਲ ਆਪਣੇ ਉਸ ਇਲਾਕੇ ਦੇ ਲੋਕਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਜਿਸ ਤਰ੍ਹਾਂ ਦੀ ਸਹਾਇਤਾ ਤੇ ਸਹਿਯੋਗ ਦੀ ਜ਼ਰੂਰਤ ਹੋਊਗੀ, ਅਸੀਂ ਉਹ ਸਹਿਯੋਗ ਆਪਣੇ ਵੱਲੋਂ ਮਿਲ ਕੇ ਅਸੀਂ ਸਾਰੇ ਉਹ ਸਹਿਯੋਗ ਕਰਨ ਵਾਸਤੇ ਅਸੀਂ ਹਾਜ਼ਰ ਹਾਂ। ਕੱਲ੍ਹ ਰਾਤ ਵੀ ਮੇਰੀ ਆਪਣੇ ਔਜਲਾ ਸਾਹਿਬ ਨਾਲ, ਸਾਥੀ ਸਾਹਿਬਾਨ ਨਾਲ ਗੱਲ ਹੋਈ, ਜਿਹੜੇ ਸਾਡੇ ਉੱਥੇ ਦੇ ਐਮਪੀ ਸਾਹਿਬ ਹੈ, ਔਰ ਸਾਡੇ ਉੱਥੇ ਨਵਤੇਜ ਚੀਮਾ ਜੀ ਨਾਲ ਵੀ ਗੱਲ ਹੋਈ, ਰਾਣਾ ਸਾਹਿਬ ਨਾਲ ਵੀ ਗੱਲ ਹੋਈ। ਸਾਰੇ ਸਾਥੀ ਸਾਹਿਬਾਨਾਂ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਇਸ ਗੱਲ ਦਾ ਫੈਸਲਾ ਕੀਤਾ ਔਰ ਜੋ ਵੀ ਮਦਦ ਉਸ ਇਲਾਕਿਆਂ ਚੋਂ ਸਾਡੇ ਜੁੰਮੇ ਲੱਗੂਗੀ, ਅਸੀਂ ਉਸ ਸੇਵਾ ਨੂੰ ਕਰਨ ਵਾਸਤੇ ਅਸੀਂ ਖੜ੍ਹੇ ਹਾਂ। ਕਿਸੇ ਤਰ੍ਹਾਂ ਦੀ ਸੇਵਾ, ਮੈਂ ਸਾਰੇ ਪੰਜਾਬ ਦੇ ਹੜ੍ਹ ਪੀੜਤ ਇਲਾਕਿਆਂ ਦੇ ਸਾਰੇ ਸਾਥੀਆਂ ਨੂੰ ਕਹਿਣਾ ਚਾਹੁੰਦਾ, ਮੇਰਾ ਫੇਸਬੁੱਕ ਦਾ ਲਾਈਵ ਵੀ ਚੱਲ ਰਿਹਾ ਤੇ ਮੇਰਾ ਮੋਬਾਈਲ ਨੰਬਰ ਵੀ ਮੇਰਾ ਫੇਸਬੁੱਕ ਦੇ ਉੱਪਰ ਹੈਗਾ, ਮੇਰੇ ਦਫ਼ਤਰ ਦਾ ਨੰਬਰ ਵੀ ਹੈਗਾ। ਕਿਸੇ ਜਗ੍ਹਾ ਦੇ ਉੱਪਰ, ਕਿਸ ਇਲਾਕੇ 'ਚ ਕਿਸ ਤਰੀਕੇ ਦੀ ਸਹੂਲਤ ਦੀ ਲੋੜ ਹੈ, ਅਸੀਂ ਜਿਹੜਾ ਬੰਦਾ ਅੱਗੇ ਸਾਮਾਨ ਸੰਭਾਲਣ ਨੂੰ ਤਿਆਰ ਹੈ, ਅਸੀਂ ਹਰ ਤਰ੍ਹਾਂ ਦੀ ਸੇਵਾ ਉਰੋਂ ਭੇਜਣ ਨੂੰ ਆਪਣੇ ਵੱਲੋਂ ਖੜ੍ਹੇ ਹਾਂ।